ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਬਣਾ ਰਹੇ ਹਾਂ ਮਟਰ ਤੇ ਜਿਮੀਕੰਦ ਦੀ ਸਬਜ਼ੀ। ਤੇਲ ਆਪਾਂ ਰੱਖ ਦਿੱਤਾ ਹੈ ਗਰਮ ਹੋਣਾ। ਤੇਲ ਗਰਮ ਹੋਏਗਾ ਤੇ ਫਿਰ ਆਪਾਂ ਫਰਾਈ ਕਰਾਂਗੇ ਜਿਮੀਕੰਦ। ਪਿਆਜ਼ ਕੱਟ ਲਏ ਨੇ, ਵਿੱਚ ਹੀ ਅਦਰਕ, ਲਸਣ, ਜਿਮੀਕੰਦ ਕੱਟਿਆ ਹੋਇਆ ਸੀਗਾ ਸਵੇਰ ਦਾ, ਇਹਨੂੰ ਨਮਕ ਲਗਾ ਕੇ ਧੁੱਪੇ ਰੱਖ ਦਿੱਤਾ ਸੀਗਾ। ਤੇ ਸਾਡਾ ਤੇਲ ਹੋ ਰਿਹਾ ਗਰਮ। ਤੇਲ ਗਰਮ ਹੋਣ ਦੇ ਸਾਰ ਹੀ ਆਪਾਂ ਇਹਦੇ ਵਿੱਚ ਕਰਾਂਗੇ ਜਿਮੀਕੰਦ ਨੂੰ ਫਰਾਈ। ਲਓ, ਸਾਡਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਕਰਦੇ ਹਾਂ ਫਰਾਈ ਜਿਮੀਕੰਦ। ਚੰਗੀ ਤਰ੍ਹਾਂ ਫਰਾਈ ਕਰਾਂਗੇ ਇਹਨਾਂ ਨੂੰ। ਇੱਕ ਬੂਟ ਨਹੀਂ, ਤਿੰਨ ਬੂਟ ਕਰਕੇ ਫਰਾਈ ਕਰਾਂਗੇ, ਤਿੰਨ ਤਿੰਨ ਵਾਰੀ ਫਰਾਈ ਕਰਾਂਗੇ ਆਪਾਂ ਇਸ ਨੂੰ। ਤੇ ਇੱਕ ਸਾਈਡ ਆਪਾਂ ਨਾਲ ਲੱਗਦੀ ਕਰ ਲਾਂਗੇ ਤੜਕੇ ਦੀ ਤਿਆਰੀ, ਤੜਕਾ ਭੁੰਨ ਲਵਾਂਗੇ। ਜਿੰਨੇ ਟਾਈਮ ਸਾਡਾ ਜਿਮੀਕੰਦ ਫਰਾਈ ਹੋਏਗਾ, ਉਨੇ ਟਾਈਮ 'ਚ ਆਪਾਂ ਤੜਕਾ ਤਿਆਰ ਕਰ ਲਾਂਗੇ। ਭੁੰਨ ਲਾਂਗੇ ਪਿਆਜ਼ ਵਗੈਰਾ। ਜਿਮੀਕੰਦ ਇੱਕ ਬੂਟ ਸਾਡਾ ਫਰਾਈ ਹੋ ਗਿਆ। ਕੁੱਕਰ 'ਚ ਪਾਤਾ ਤੇਲ ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਗਰਮ ਕਰਨ ਤੋਂ ਬਾਅਦ ਵਿੱਚ ਪਾ ਦਾਂਗੇ ਦੋ ਤੋਂ ਤਿੰਨ ਲਾਲ ਮਿਰਚ ਸੁੱਕੀ ਹੋਈ। ਫਿਰ ਨਾਲ ਹੀ ਆਪਾਂ ਪਾ ਦਾਂਗੇ ਜੀਰਾ ਤੇ ਇਹਨੂੰ ਭੁੰਨ ਲਾਂਗੇ, ਜੀਰੇ ਤੇ ਲਾਲ ਮਿਰਚ ਨੂੰ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਪਿਆਜ਼, ਲਸਣ, ਅਦਰਕ ਜੋ ਗ੍ਰਾਈਂਡ ਕੀਤਾ ਹੋਇਆ ਸੀਗਾ, ਉਹ ਵਿੱਚ ਸੁੱਟ ਲਾਂਗੇ ਆਪਾਂ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਸਾਡੇ ਪਿਆਜ਼ ਭੁੱਜ ਰਹੇ ਨੇ। ਜਿੰਨੇ ਦੇਰ ਗੋਲਡਨ ਬਰਾਊਨ ਨਹੀਂ ਪਿਆਜ਼ ਹੁੰਦੇ, ਓਨਾ ਟਾਈਮ ਆਪਾਂ ਇਸ ਨੂੰ ਭੁੰਨਾਂਗੇ।
ਵਿੱਚ ਵਿੱਚ ਹਿਲਾਉਂਦੇ ਰਹਿਣਾ ਤਾਂ ਜੋ ਸਾਡੇ ਪਿਆਜ਼ ਨਾਲ ਨਾ ਲੱਗ ਜਾਣ, ਸਾਰੇ ਸਾਡੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣ। ਤੇ ਸਾਡੇ ਪਿਆਜ਼ ਗਏ ਨੇ ਭੁੱਜ, ਤੇ ਹੁਣ ਅਸੀਂ ਇਹ 'ਚ ਪਾ ਦਾਂਗੇ ਟਮਾਟਰ। ਤਿੰਨ ਤੋਂ ਚਾਰ ਟਮਾਟਰ ਧੋ ਕੇ ਚੰਗੀ ਤਰ੍ਹਾਂ ਕੱਟ ਕੇ ਗ੍ਰਾਈਂਡ ਕਰ ਲਏ ਸੀਗੇ। ਇਸ ਨੂੰ ਭੁੰਨਾਂਗੇ ਤੇ ਨਾਲ ਹੀ ਪਾ ਦਾਂਗੇ ਥੋੜਾ ਜਿਹਾ ਨਮਕ, ਤਾਂ ਜੋ ਸਾਡੇ ਜਿਹੜੇ ਟਮਾਟਰ ਆ ਉਹ ਜਲਦੀ ਭੁੱਜ ਜਾਣ, ਇਸ ਲਈ। ਪਿਆਜ਼ ਤੇ ਸਾਡੇ ਟਮਾਟਰ ਜਿਹੜੇ ਭੁੱਜ ਗਏ ਨੇ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮੇਥੀ। ਮੇਥੀ ਨੂੰ ਵੀ ਚੰਗੀ ਤਰ੍ਹਾਂ ਸਵਾਰ ਕੇ ਧੋ ਕੇ ਕੱਟ ਲਿਆ ਸੀਗਾ। ਇਸ ਨੂੰ ਵੀ ਭੁੰਨਾਂਗੇ। ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦਾਂਗੇ ਬੇਸਿਕ ਮਸਾਲੇ ਜੋ ਆਪਾਂ ਘਰ ਵਿੱਚ ਪਾਉਂਦੇ ਹੀ ਹਾਂ, ਹਲਦੀ, ਮਿਰਚ ਤੇ ਨਮਕ। ਆਪਾਂ ਹੋਰ ਕੁਝ ਨਹੀਂ ਵਿੱਚ ਪਾਉਣਾ, ਬਸ ਇਹੀ ਤਿੰਨ ਚਾਰ ਚੀਜ਼ਾਂ ਪਾਵਾਂਗੇ। ਹਰੀਆਂ ਮਿਰਚਾਂ ਵੀ ਗ੍ਰਾਈਂਡ ਕੀਤੀ ਹੋਈਆਂ, ਉਹ ਵੀ ਵਿੱਚ ਪਾਵਾਂਗੇ ਤੇ ਲਾਲ ਮਿਰਚ ਵੀ ਆਪਾਂ ਵਿੱਚ ਪਾਵਾਂਗੇ। ਹਰੀ ਮਿਰਚ ਪਾ ਦਿੱਤੀ ਆ, ਇਹਨੂੰ ਭੁੰਨਾਂਗੇ। ਫਿਰ ਨਾਲ ਲੱਗਦਾ ਆਪਾਂ ਪਾ ਦਾਂਗੇ ਵਿੱਚ ਹਲਦੀ ਤੇ ਲਾਲ ਮਿਰਚ। ਇਸ ਨੂੰ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਸਾਡਾ ਤੜਕਾ ਹੋ ਗਿਆ ਹੈ ਭੁੱਜ ਕੇ ਤਿਆਰ ਚੰਗੀ ਤਰ੍ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਲਾਲ ਮਿਰਚ। ਜਿੰਨੀ ਕੁ ਤੁਸੀਂ ਆਪਣੇ ਹਿਸਾਬ ਨਾਲ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਤੁਸੀਂ ਆਪਣੀ ਜਿਹੜਾ ਤਿੱਖਾਪਨ ਪਾ ਸਕਦੇ ਹੋ, ਕਿੰਨੀ ਕੁ ਤੁਸੀਂ ਤਿੱਖੀ ਖਾਂਦੇ ਹੋ ਆਪਣੇ ਹਿਸਾਬ ਨਾਲ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ, ਰਲਾ ਦਾਂਗੇ ਵਿੱਚ। ਫਿਰ ਨਾਲ ਲੱਗਦੀ ਆਪਾਂ ਪਾ ਦਾਂਗੇ ਇਹਦੇ ਵਿੱਚ ਆਪਣਾ ਫਰਾਈ ਕੀਤਾ ਹੋਇਆ, ਪਾਵਾਂਗੇ ਹਰੇ ਮਟਰ ਪਹਿਲਾਂ, ਫਿਰ ਨਾਲ ਲੱਗਦੇ ਪਾ ਦਾਂਗੇ ਫਰਾਈ ਕੀਤਾ ਹੋਇਆ ਜਿਮੀਕੰਦ। ਤੇ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਹ ਦੋਨੇ ਜੇ ਪਾਵਾਂਗੇ ਪਹਿਲਾਂ। ਇਹਨੂੰ ਲਗਾਉਣੀ ਆ ਸਿਰਫ ਸੀਟੀ ਆਪਾਂ ਦੋ।
ਅਸੀਂ ਲਗਾ ਦੀਆਂ ਜੀ ਦੋ ਸੀਟੀਆਂ, ਸਾਡੀ ਦਾਲ ਬਣ ਕੇ ਹੋ ਗਈ ਹੈ ਰੈਡੀ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਲਓ ਜੀ, ਸਾਡੀ ਦਾਲ ਬਣ ਕੇ ਹੋ ਗਈ ਜੀ ਹੁਣ ਰੈਡੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਧਨੀਆ। ਧੋ ਲਿਆ ਸੀਗਾ, ਕੱਟ ਲਿਆ ਸੀਗਾ ਤੇ ਕੱਟ ਕੇ ਨਾਲ ਲੱਗਦਾ ਪਾ ਦਾਂਗੇ ਧਨੀਆ ਆਪਾਂ। ਤੇ ਆਪਾਂ ਧਨੀਆ ਪਾ ਕੇ ਕੁੱਕਰ ਕਰ ਦਾਂਗੇ ਬੰਦ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। ਬਾਏ ਬਾਏ, thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਮਿਲਦੇ ਆ ਫਿਰ, ਰੱਬ ਰੱਖਾ।